ਡਾਕਟਰ ਨਵਦੀਪ ਸਿੰਘ।
ਇੱਕ ਘਟਨਾ ਹੋਈ ਆ, ਦੋ ਪੇਸ਼ੈਂਟ ਆਏ ਸੀ, ਕਿਸ ਤਰ੍ਹਾਂ ਦੀ ਤੇ ਕੀ?
ਹਾਂਜੀ, ਮੇਰੇ ਕੋਲ ਥੋੜੀ ਦੇਰ ਪਹਿਲਾਂ ਰੋਡ ਸਾਈਡ ਐਕਸੀਡੈਂਟ ਆਇਆ ਸੀਗਾ। ਉਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਤੇ ਇੱਕ ਇੰਜਰਡ ਹੈਗਾ, ਤੇ ਜਿਹੜਾ ਦੂਸਰਾ ਇੰਜਰਡ ਹੈਗਾ ਉਹਦੀ ਵੀ ਸੱਟਾਂ ਥੋੜੀ ਕ੍ਰਿਟੀਕਲ।
ਉਹ ਜਿਹਦੀ ਡੈਥ ਹੋਈ, ਕੀ ਨਾਮ ਆ, ਕਿੰਨੀ ਉਮਰ ਹੋਈ ਉਹਦੀ?
ਤੇ ਉਸਦਾ ਹਰਵਿੰਦਰ ਕੁਮਾਰ ਨਾਮ ਹੈਗਾ ਤੇ 34 ਸਾਲਾਂ ਦੀ ਉਮਰ ਹੈ।
ਬ੍ਰੌਡੈਂਡ ਆਇਆ ਸੀਗਾ?
ਉਹ ਬਰੋਡ ਡੈਡ ਹੈ।
ਤੇ ਦੂਸਰੇ ਦੀ ਕਿਵੇਂ ਕੰਡੀਸ਼ਨ ਆ, ਕੀ ਨਾਮ ਹੈ?
ਉਹਦਾ ਨਾਮ ਲਖਵੀਰ ਸਿੰਘ ਹੈ ਤੇ ਉਹਨੂੰ ਮੈਂ 32 ਰੈਫਰ ਕਰ ਰਿਹਾ, ਉਹਦੇ ਫ੍ਰੈਕਚਰ ਜ਼ਿਆਦਾ ਹੈ।
ਉਮਰ ਕਿੰਨੀ ਹੈ?
17 ਸਾਲ।
ਉਹਨੂੰ ਪਤਾ ਕਿੱਥੇ ਲੱਗੀ ਇਹਨੂੰ?
ਉਹਦੇ ਖੱਬੇ ਗੁੱਟ 'ਚ ਲੱਗੇ।
ਕੁਛ ਪਤਾ ਲੱਗਿਆ ਕਿਸ ਚੀਜ਼ ਤੇ ਜਾ ਰਹੇ ਸੀ?
ਬਾਈਕ ਤੇ ਸੀਗੇ।
ਹੋਇਆ ਕਿੱਥੇ ਜਾ ਪਤਾ ਨਹੀਂ?
ਇਹ ਚੰਡੀਗੜ੍ਹ ਰੋਡ ਤੇ ਹੋਇਆ।
ਕੀ ਨਾਮ ਤੁਹਾਡਾ?
ਮੇਰਾ ਸੁਖਪ੍ਰੀਤ ਸਿੰਘ ਜੀ।
ਜਿਹਦਾ ਐਕਸੀਡੈਂਟ ਆਇਆ ਉਹਦਾ ਨਾਂ ਕੀ ਹੈ?
ਉਹਦਾ ਨਾਮ ਲਖਵੀਰ ਸਿੰਘ ਜੀ।
ਕੀ ਰਿਸ਼ਤਾ ਤੁਹਾਡਾ?
ਮੇਰਾ ਭਾਈ ਹੈ ਛੋਟਾ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ, ਕੀ ਗੱਲ ਹੋਈ?
ਇਹ ਆਪਣੇ ਸਮਰਾਲੇ ਦੇ ਮੁੰਡਾ ਜੀ, ਮੇਰਾ ਭਾਈ ਆ, ਤੇ ਇੱਥੋਂ ਸਮਰਾਲੇ ਤੋਂ ਦੋ ਮੁੰਡੇ ਸੀਗੇ, ਇੱਕ ਮੁੰਡਾ ਟਾਲਾਂ ਦਾ ਜੀ। ਇਹ ਚੱਲੇ ਬਾਬਾ ਮਾਸਟਰਾਂ ਮੱਥਾ ਟੇਕਣ, ਇਹ ਚੰਡੀਗੜ੍ਹ ਤੋਂ ਸਿੱਧਾ ਜਾ ਰਹੇ ਸੀ। ਜਿਹੜਾ ਆਪਣਾ ਬਾਈਪਾਸ ਤੋਂ ਬਾਉਂਡਰੀ ਰਾਹ ਮੁੜਦਾ ਜੀ, ਉਧਰੋਂ ਗੱਡੀ ਆ ਰਹੀ ਸੀ। ਉਹ ਗੱਡੀ ਲਿਆ ਕੇ ਉਹਨੇ ਬੰਦੇ ਨੇ ਸਾਈਡ ਦੇਖੀ ਨਹੀਂ, ਆਲੇ ਆਲੇ ਦੇਖਣੇ, ਉਹ ਸਿੱਧੀ ਗੱਡੀ ਗੱਭੇ ਕਰਤੀ ਤੇ ਇਹ ਸਿੱਧਾ ਜਾ ਰਹੇ ਸੀ, ਇਹ ਵਿੱਚ ਵੱਜੇ ਜੀ। ਹਾਂਜੀ।
ਤੇ ਉਸ ਤੋਂ ਬਾਅਦ ਕਿਵੇਂ ਹੋਇਆ ਇਹਨਾਂ ਨੂੰ, ਕੌਣ ਲੈ ਕੇ ਆਇਆ?
ਇਹ ਮੁੰਡਾ ਤਾਂ ਗੁੰਮ ਹੋ ਗਿਆ। ਉੱਥੇ ਕਿਸੇ ਸਾਨੂੰ ਫੋਨ ਕਰਿਆ ਵੀ ਤੁਹਾਡੇ ਬੰਦੇ ਐਵੇਂ ਗਿਰੇ ਪਏ ਨੇ, ਤੇ ਅਸੀਂ ਚੱਕ ਮੁੰਡੇ ਉਹੀ ਮੁੰਡੇ ਲਿਆਏ ਇਹਨਾਂ ਨੂੰ।
ਉਹ ਸਕਾਰਪੀਓ ਵਾਲੇ?
ਇੱਕ ਮੁੰਡਾ, ਹਾਂਜੀ।
ਉਹ ਕਿੱਥੇ ਦੇ ਸੀ ਉਹ?
ਉਹ ਸਕਾਰਪੀਓ ਨੋਵਾ ਗੱਡੀ ਸੀਗੀ ਜੀ।
ਨੋਵਾ ਕਿੱਥੇ ਦੇ ਸੀ?
ਉਹ ਸਮਰਾਲੇ ਦੇ ਬੰਦੇ ਨੇ, ਇੰਨਾ ਪਤਾ ਜੀ।
samrala ਦੇ?
ਇਹ ਨਹੀਂ ਪਤਾ ਕੌਣ ਆ, ਮੁੰਡਾ ਭੱਜ ਗਿਆ ਸੀ, ਗੱਡੀ ਛੱਡਤੀ ਉੱਥੇ ਹੀ।
ਹੁਣ ਦੋਨੇ ਮੁੰਡੇ ਕਿਸ ਤਰ੍ਹਾਂ ਨੇ?
ਇੱਕ ਮੁੰਡਾ ਪੂਰਾ ਹੋ ਗਿਆ, ਇੱਕ ਮੁੰਡਾ ਠੀਕ ਹੈ ਜੀ।
ਉਹਦੀ ਡੈਥ ਹੋਈ, ਉਹਦਾ ਨਾਮ ਕੀ ਹੈ?
ਉਹਦਾ ਨਾਮ ਹੈਗਾ ਲਾਲੀ ਜੀ।
ਕਿੱਥੇ ਦਾ ਰਹਿਣ?
ਉਹ ਟਾਲਾਂ ਦਾ ਜੀ।
ਕਿੰਨੀ ਕੁ ਉਮਰ ਆ ਉਹਦੀ?
ਉਮਰ ਹੋਊਗੀ ਉਹਦੀ 35 ਕੁ ਸਾਲ ਦੀ, 30 32 ਸਾਲ ਇੰਨੀ ਕੁ ਉਮਰ ਹੈ ਜੀ।
ਤੇ ਇਹਦੀ ਉਮਰ ਕਿੰਨੀ ਕੁ ਮੁੰਡੇ ਦੀ? ਭਰਾ ਦੀ ਕਿੰਨੀ?
ਇਹਦੀ ਤਾਂ 16 ਸਾਲ ਉਮਰ ਹੈ ਜੀ। ਥੋੜੀ ਇਹ ਜੀ।
ਵਿਆਹ ਹੈ ਕੁਆਰਾ? 16 ਸਾਲ ਦਾ।
ਹਾਂਜੀ।
ਕੀ ਕੰਮ ਕੀ ਕਰਦਾ ਹੈ?
ਕੰਮ ਨਾਈ ਦਾ ਕੰਮ ਸਿੱਖਦਾ ਜੀ।
ਕਿਵੇਂ ਹੁਣ ਸੱਟਾਂ ਕਿੰਨੀਆਂ ਲੱਗੀਆਂ ਇਹਦੇ?
ਸੱਟਾਂ ਠੀਕ ਹੈ ਜੀ, ਮਤਲਬ ਬਾਹਾਂ ਤੇ ਲੱਗੀ ਹੈ, ਬਾਂਹ ਫ੍ਰੈਕਚਰ ਹੋ ਗਈ ਜੀ, ਤੇ ਸਿਰ ਤੇ ਟਾਂਕੇ ਲੱਗੇ ਨੇ ਤੇ ਗੋਡੇ ਤੇ ਟਾਂਕੇ ਲੱਗੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਘਟਨਾ ਦੇ ਉੱਤੇ?
ਘਟਨਾ ਦਾ ਹੁਣ ਬਹੁਤ ਬੁਰਾ ਹੋਇਆ ਜੀ। ਇੱਕ ਮੁੰਡਾ ਹੁਣ ਆਪਣਾ ਯਾਰ ਦੋਸਤ ਸੀਗਾ ਆਪਣਾ ਜੀ, ਉਹ ਮੁੰਡਾ ਪੂਰਾ ਹੋ ਗਿਆ ਜੀ।
ਕੀ ਨਾਮ ਜੀ ਤੁਹਾਡਾ?
ਛਿੰਦਰਪਾਲ ਸਿੰਘ।
ਤੇ ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ ਉਹ ਤੁਹਾਡਾ ਕੀ ਲੱਗਦਾ?
ਮਾਮੇ ਦਾ ਮੁੰਡਾ ਜੀ।
ਕੀ ਨਾਮ ਹੈ?
ਲਾਲੀ ਜੀ।
ਇਹ ਹੋਇਆ ਕਿਸ ਤਰ੍ਹਾਂ ਐਕਸੀਡੈਂਟ?
ਇਹ ਹੋਇਆ ਜੀ, ਇਹ ਬਾਬਾ ਮਾਸਟਰਾਮ ਦੇ ਜਾ ਰਹੇ ਸੀਗੇ ਜੀ, ਉਧਰੋਂ ਗੱਡੀ ਵਾਲਿਆਂ ਨੇ ਗੱਡੀ ਮੋੜਤੀ, ਮੋਟਰਸਾਈਕਲ ਵਿੱਚ ਲੱਗੇ ਜੀ।
ਇਹ ਕਿੱਥੇ ਕੁ ਹੋਇਆ ਵਾ?
ਐਮਐਲਏ ਦੇ ਦਫ਼ਤਰ ਕੋਲ ਜੀ।
ਤੇ ਆਪਣਾ ਚੰਡੀਗੜ੍ਹ ਰੋਡ ਤੇ?
ਚੰਡੀਗੜ੍ਹ ਰੋਡ ਤੇ, ਹਾਂਜੀ।
ਤੇ ਕੀ ਲੱਗਦਾ ਕਿ ਕੀ ਘਟਨਾ ਕਿਸ ਤਰ੍ਹਾਂ ਹੋਈ ਹੈ?
ਹੁਣ ਤੱਕ ਕੁਝ ਨਹੀਂ ਪਤਾ ਲੱਗਾ ਜੀ, ਮੌਕੇ ਤੇ ਹੈ ਹੀ ਨਹੀਂ ਸੀ ਅਸੀਂ।
ਲੱਗਿਆ ਪਤਾ? ਇਹ ਕਿੰਨੇ ਜਾਣੇ ਸੀ?
ਦੋ ਜਣੇ ਸੀ।
ਤੇ ਦੂਸਰਾ ਕਿਸ ਤਰ੍ਹਾਂ ਹੋਇਆ?
ਉਹ ਠੀਕ ਆ ਜੀ, ਉਹਦੀ ਲੱਤ ਟੁੱਟ ਗਈ, ਇੱਕ ਸੱਟ ਲੱਗੀ, ਉਹਦੇ ਸਿਰ ਤੇ ਸੱਟ ਲੱਗੀ ਹੈ।
ਤੇ ਉਹਦੀ ਡੈਥ ਹੋ ਗਈ ਹੈ?
ਇਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਸੀ ਇਹਦੀ?
35 ਕੁ ਸਾਲ ਦੀ।
ਵਿਆਹਿਆ ਹੋਇਆ ਸੀ?
ਹਾਂਜੀ।
ਕਿੰਨੇ ਬੱਚੇ?
ਬੱਚਾ ਹੈ ਨਹੀਂ ਕੋਈ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਘਟਨਾ ਨੂੰ ਲੈ ਕੇ? ਕੀ ਕਹਿਣਾ ਚਾਹੁੰਦੇ ਹੋ?
ਕੀ ਕਹੀਏ ਜੀ, ਬਸ ਹੁਣ ਜਿਹੜਾ ਕੁਛ ਹੋਣਾ ਸੀ ਹੋ ਗਿਆ ਜੀ, ਹੁਣ ਕੁਛ ਨਹੀਂ ਕਹਿ ਸਕਦੇ।
ਕੀ ਲੱਗਦਾ ਗਲਤੀ ਕਿਹਦੀ ਹੋ ਸਕਦੀ ਹੈ ਉੱਥੇ ਗੱਡੀ?
ਕੋਈ ਕੁਛ ਨਹੀਂ ਕਹਿ ਸਕਦੇ ਜੀ, ਹੁਣ ਕਿਹਦੀ ਗਲਤੀ ਆ, ਜਦ ਦੇਖਿਆ ਹੀ ਨਹੀਂਗਾ ਜੀ।
ਕੋਈ ਮੰਗ ਕਰਦੇ ਹੋ ਤੁਸੀਂ?
ਇਹ ਤਾਂ ਦੇਖੋ ਮਾਲਕ ਕਹਿਣ ਪੁੱਛਣਗੇ ਜੀ ਕੁਛ।